ਸਾਰਿਆਂ ਦੀ ਨਜ਼ਰ ਹੈ ਕਿ ਪੰਥਕ ਪੋਲਿਟਿਕਸ ਦਾ ਬਣੇਗਾ ਕੀ, ਜਾਏਗੀ ਕੀ। ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਆਉਂਦੇ ਨੇ, ਉਸ ਤੋਂ ਬਾਅਦ ਬਹੁਤ ਕੁਝ ਬਦਲਿਆ, ਬਹੁਤ ਕੁਝ ਹੋਇਆ। ਹੁਣ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਿਸ ਤਰ੍ਹਾਂ ਦੇ ਫੈਸਲੇ ਲਏ ਗਏ SGPC ਵੱਲੋਂ, 15 ਦਿਨਾਂ ਲਈ ਕਹਿੰਦੇ ਜਾਂਚ ਕਮੇਟੀ ਬਣਾਈ ਹੈ, ਜਾਂਚ ਹੋਣੀ, ਉਹਨਾਂ ਨੂੰ ਅਹੁਦੇ ਤੋਂ ਲਾਂਭੇ ਕੀਤਾ ਗਿਆ। ਹੁਣ ਇਸ ਮਾਮਲੇ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਵੇਲੇ ਕੀ ਸੋਚ ਰਹੇ ਨੇ ਤੇ ਉਹ ਕੀ ਆਉਣ ਵਾਲੇ ਸਮੇਂ ਦੇ ਵਿੱਚ ਸੰਭਾਵਨਾ ਕਿੰਨੀ ਕੁ ਬਣੀ ਹੋਈ ਹੈ ਕਿ ਉਹਨਾਂ ਵੱਲੋਂ ਵੀ ਕੋਈ ਅਧਿਕਾਰਤ ਤੌਰ ਤੇ ਬਿਆਨ ਆ ਸਕਦਾ ਹੈ, ਉਹਨਾਂ ਵੱਲੋਂ ਵੀ ਕੋਈ ਹਦਾਇਤ ਆ ਸਕਦੀ ਹੈ SGPC ਲਈ, shiromani akali dal ਦੀ ਲੀਡਰਸ਼ਿਪ ਲਈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਕਾਲੀ ਦਲ ਤੇ ਆਪ ਤੇ ਡੁੱਬਿਆ ਡੁੱਬਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਡੋਬਤੀ ਤੇ ਨਾਲ ਦੀ ਨਾਲ ਅਕਾਲ ਤਖਤ ਸਾਹਿਬ ਜਾਂ ਬਾਕੀ ਜਿਹੜੇ ਸਾਡੇ ਤਖਤਾਂ ਤੇ ਬੈਠੇ ਜਥੇਦਾਰ, ਉਹਨਾਂ ਨੂੰ ਦੀ ਮਰਿਆਦਾ ਜਾਂ ਉਹਨਾਂ ਦੇ ਰੁਤਬੇ ਨੂੰ ਵੀ ਇਹਨਾਂ ਨੇ ਡੋਬ ਦਿੱਤਾ। ਮਤਲਬ ਆਪ ਤੇ ਡੁੱਬੇ, ਸਨਮ ਤੈਨੂੰ ਵੀ ਲੈ ਕੇ ਡੁੱਬੇ। ਉਹ ਵਾ ਅਕਾਲੀ ਦਲ ਹੁਣ ਇੱਕ ਤਾਂ ਹੁੰਦਾ ਨਾ ਖੂਹ 'ਚ ਡਿੱਗੇ, ਇਹ ਪਤਾਲ 'ਚ ਡਿੱਗੇ ਨੇ, ਇਹ ਉੱਠ ਨਹੀਂ ਸਕਦੇ। ਜਿਹੋ ਜਿਹਾ ਇਹ ਕੰਮ ਕਰ ਰਹੇ ਹੈਗੇ ਨੇ ਤੇ ਲਾਜ਼ਮੀ ਤੌਰ ਤੇ ਜਿਹੜੇ ਬਲਵੰਤ ਸਿੰਘ ਰਾਮੂਵਾਲੀਏ ਕਹਿੰਦੇ ਹੁੰਦੇ ਕਿ ਖੁਸਰਿਆਂ ਦੇ ਘਰ ਮੁੰਡਾ ਜੰਮ ਜੂਗਾ, ਇਹ ਦੁਬਾਰਾ ਨਹੀਂ ਉੱਠਦੇ। ਜਾਂ bhagwant mann ਸਾਹਿਬ ਕਹਿੰਦੇ ਹੁੰਦੇ ਕਿ ਡਾਇਨਾਸੌਰ ਵਾਪਸ ਆ ਸਕਦੇ ਨੇ, ਇਹ ਨਹੀਂ ਆ ਸਕਦੇ, ਕਿਉਂਕਿ ਕੰਮ ਹੀ ਇਹੋ ਜਿਹੇ ਕਰਦੇ ਨੇ। ਪੰਥਕ ਗੁਨਾਹਾਂ ਕਰਕੇ ਤੁਹਾਨੂੰ ਸਜ਼ਾ ਮਿਲੀ, ਤੁਸੀਂ ਹੋਰ ਗੁਨਾਹ ਸਜ਼ਾ ਭੁਗਤ ਕੇ ਵੱਡੇ ਗੁਨਾਹ ਕਰ ਦਿੱਤੇ ਨੇ।
ਹਾਲਾਂਕਿ ਇੱਕ ਰਸਤਾ ਖੁੱਲਿਆ ਸੀ ਸਹੀ ਪਾਸੇ ਚੱਲਣ ਦਾ, ਪਰ ਸਬਕ ਨਹੀਂ ਲਿਆ ਗਿਆ।
ਜਦੋਂ ਮਾੜੀ ਕਿਸਮਤ ਹੋਵੇ, ਮਾੜੀ ਮੱਤ ਹੋਵੇ ਨਾ, ਮਾੜੇ ਸਲਾਹਕਾਰ ਹੋਣ, ਤੇ ਜਦੋਂ ਤੁਹਾਡੇ 'ਚ ਦਿਲ ਦੇ ਵਿੱਚ ਨੈਗੇਟਿਵਿਟੀ, ਰੰਜਿਸ਼ ਹੋਵੇ ਨਾ, ਤੁਸੀਂ ਅੱਗੇ ਨਹੀਂ ਵੱਧ ਸਕਦੇ। ਤੁਸੀਂ ਐਡੇ ਵੱਡੇ ਜੁਰਮ ਕਰ ਦਿੱਤਾ, ਨਵਾਂ ਗੁਨਾਹ ਕੀਤਾ ਕਿ ਇੱਕ ਜਥੇਦਾਰ ਨੂੰ ਤੁਸੀਂ ਕਿਵੇਂ ਜਲੀਲ ਕਰਕੇ, ਕਿਵੇਂ ਉਹਦੀ ਕਿਰਦਾਰ ਕੁਸ਼ੀ ਕਰਕੇ ਤੁਹਾਨੂੰ ਮਿਲਿਆ ਕੀ? ਉਲਟਾ ਤੁਹਾਡਾ ਨੁਕਸਾਨ ਹੋਇਆ ਸਿਆਸੀ ਤੌਰ ਤੇ ਵੀ ਔਰ ਸਮਾਜਿਕ ਤੌਰ ਤੇ ਵੀ। ਹੁਣ ਗੱਲ ਰਹਿ ਗਈ ਗਿਆਨੀ ਰਘਬੀਰ ਸਿੰਘ, ਜਿਹੜੀ ਅੱਜ ਖਬਰਾਂ ਚੱਲ ਰਹੀਆਂ, ਹਾਲੇ ਤੱਕ ਉਹਨਾਂ ਦਾ ਸਰਕਾਰੀ ਜਿਹੜਾ ਆਫੀਸ਼ੀਅਲੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸਟੇਟਮੈਂਟ ਨਹੀਂ, ਪਰ ਜੋ ਅੰਸ਼ ਆਏ ਨੇ ਸਾਹਮਣੇ ਉਸ ਮਸਲੇ 'ਚ ਤਾਂ ਉਹਨਾਂ ਦਾ ਸਟੈਂਡ ਸਹੀ ਆ ਕਿ ਇੱਦਾਂ ਕੱਲ੍ਹ ਨੂੰ ਜਥੇਦਾਰ ਕੌਣ ਲੱਗੂਗਾ।
ਸਕੱਤਰੇਤ ਤੋਂ ਬਿਆਨ ਨਹੀਂ।
ਮਤਲਬ ਜਥੇਦਾਰ ਤੁਹਾਡੀ ਪ੍ਰਾਪਰਟੀ ਥੋੜ੍ਹਾ ਵਾ, ਉਹ ਕੌਮ ਦੀ ਪ੍ਰਾਪਰਟੀ ਹੈ, ਤੁਹਾਡੀ ਟੱਬਰਾਂ ਦੀ ਪ੍ਰਾਪਰਟੀ ਹੋਊਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ ਇਹ ਕੌਮ ਦੀ ਪ੍ਰਾਪਰਟੀ ਆ ਜਿਹੜੀ ਤੁਸੀਂ ਜੇਬ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਅਸਤੀਫਾ ਦਿੱਤਾ ਹੈ, ਉਦੋਂ ਬਾਕੀ ਸਿੰਘ ਸਭਾ ਨੇ ਵੀ ਕਿਹਾ ਸੀ ਕਿ ਜੇ ਪ੍ਰਵਾਨ ਕੀਤਾ ਸ਼੍ਰੋਮਣੀ ਕਮੇਟੀ ਤੇ ਸਾਡਾ ਵੀ ਸਮਝੋ। ਜੇ ਤੇ ਅੱਜ ਗਿਆਨੀ ਰਘਬੀਰ ਸਿੰਘ ਹੋਣਾ ਸਾਹਿਬ ਤੇ ਬਹੁਤ ਵੱਡਾ ਨਿਰਭਰ ਕਰਦਾ ਕਿ ਜੇ ਉਹ ਸਿੰਘ ਸਾਹਿਬਾਨ ਤੇ ਤਖਤ ਦੀ ਮਰਿਆਦਾ ਨੂੰ ਬਰਕਰਾਰ ਰੱਖਣ ਦੇ ਵਿੱਚ ਕਾਮਯਾਬ ਹੋਊਗੇ ਤੇ ਆਉਣ ਵਾਲਾ ਜਿਹੜਾ ਇਤਿਹਾਸ ਆ ਉਹਨਾਂ ਨੂੰ ਯਾਦ ਕਰੂਗਾ ਕਿ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀਆਂ ਦੇ ਇੱਕ ਧੜੇ ਨੇ ਤੇ ਅਕਾਲੀਆਂ ਦੇ ਇੱਕਾ ਦੁੱਕਾ ਲੀਡਰਾਂ ਨੇ, ਜਿਨ੍ਹਾਂ ਦਾ ਆਪਣਾ ਸਿਆਸੀ ਕੈਰੀਅਰ ਖਤਮ ਹੋ ਚੁੱਕਾ, ਉਹਨਾਂ ਨੇ ਕਿਵੇਂ ਇੱਕ ਪ੍ਰੀ ਪਲੈਨਡ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਦਾ ਤੇ ਉਹਨਾਂ ਦੇ ਟੱਬਰ ਦੀ ਕਿਰਦਾਰ ਕੁਸ਼ੀ ਕੀਤੀ ਆ।
ਉਹਨੂੰ ਲੈ ਕੇ ਇਹਨਾਂ ਸਿੰਘ ਸਾਹਿਬਾਨਾਂ ਨੂੰ ਇਕੱਠੇ ਹੋਣ ਦੀ ਲੋੜ ਆ ਕਿ ਇਦਾਂ ਤੇ ਕੋਈ ਇੱਥੇ ਲੱਗ ਜੂਗਾ ਤੇ ਬਸ ਉਹ ਗੁਲਾਮ ਬਣ ਕੇ ਰਹਿ ਜੂਗਾ। ਮਤਲਬ ਅਕਾਲ ਤਖਤ ਸਾਹਿਬ ਤੇ ਬੈਠਾ ਜਥੇਦਾਰ ਸਾਡੀ ਕੌਮ ਦਾ ਜਥੇਦਾਰ ਆ, ਇਹ ਕਿਸੇ ਜ਼ਿਮੀਂਦਾਰ ਦਾ ਸੀਰੀ ਨਹੀਂ ਆ, ਇਹ ਅਕਾਲੀ ਦਲ ਦਾ ਨਹੀਂ ਆ ਵੀ ਤੁਸੀਂ ਆਪਣਾ ਗੁਲਾਮ ਬਣਾ ਕੇ ਸਮਝਦੇ, ਤੇ ਕੌਮ ਦੇ ਯਾਰ ਜਥੇਦਾਰ ਆ, ਤੇ ਤੁਸੀਂ ਉਹਨਾਂ ਨੂੰ ਉਹਨਾਂ ਦੀ ਰੁਤਬੇ ਨੂੰ ਕਿਵੇਂ ਠੇਸ ਪਹੁੰਚਾ ਰਹੇ ਹੋ? ਹੁਣ ਜਿਹੜੀਆਂ ਦੋ ਚੀਜ਼ਾਂ ਆਈਆਂ ਨੇ, ਪਹਿਲੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਸਲੇ ਨੂੰ ਕੀ ਟੈਕਲ ਕਰ ਸਕਦੀ? ਸ਼ਿਕਾਇਤ ਕਿਹਨੇ ਦਿੱਤੀ ਹੈਗੀ ਹੈ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਔਰ ਦੂਜੀ ਗੱਲ ਕਿ ਇਹ ਕੇਸ ਸ਼੍ਰੋਮਣੀ ਕਮੇਟੀ ਕੋ ਕਿਵੇਂ ਗਿਆ? ਇਹ ਤੇ ਅਕਾਲ ਤਖਤ ਸਾਹਿਬ ਕੋ ਜਾਣਾ ਚਾਹੀਦਾ ਸੀ। ਅਕਾਲ ਤਖਤ ਸਾਹਿਬ ਇੱਕ ਕਮੇਟੀ ਬਣਾਉਂਦੇ ਤੇ ਫਿਰ ਉਹਦੇ ਚ ਹੁੰਦਾ, ਉਹ ਕਮੇਟੀ ਨਿਰਪੱਖ ਹੋਣੀ ਚਾਹੀਦੀ ਆ। ਜਿਸ ਕੇਸ ਦੇ ਵਿੱਚ ਉਹ 2007 ਦੇ ਵਿੱਚ ਉਹ ਕੇਸ ਨਿਬੜ ਚੁੱਕਾ, ਉਹਦੇ ਚ ਨਿਬੜ ਚੁੱਕਾ, ਪਰ ਤੁਸੀਂ 17 ਸਾਲ ਪੁਰਾਣੇ ਕੇਸ ਦੇ ਵਿੱਚ ਫਿਰ ਬੰਦੇ ਨੂੰ ਦੋਸ਼ੀ ਸਾਬਤ ਕਰ ਦਿੱਤਾ। ਇਹਦਾ ਮਤਲਬ ਹੈ ਕਿ ਤੁਸੀਂ ਸਿਰਫ ਤੇ ਸਿਰਫ ਆਪਣੀ ਖੁੰਦਕ ਕੱਢੀ ਆ, ਜਿਹਦਾ ਤੁਹਾਨੂੰ ਨਾ ਅੱਜ ਨਾ ਭਲਕੇ ਤੇ ਨਾ ਪਰਸੋਂ ਤੇ ਨਾ ਭਵਿੱਖ ਦੇ ਵਿੱਚ ਕੋਈ ਫਾਇਦਾ ਨਹੀਂ ਹੋਣਾ, ਉਲਟਾ ਤੁਹਾਡਾ ਨੁਕਸਾਨ ਹੋਣਾ। ਉਹਨਾਂ ਜਥੇਦਾਰਾਂ ਨੇ ਬੜਾ ਹੌਸਲਾ ਕਰਕੇ, ਹਿੰਮਤ ਕਰਕੇ, ਕਿਉਂਕਿ ਪਹਿਲਾਂ ਜਿਹੜੇ ਜਥੇਦਾਰ ਲੱਗੇ ਰਹੇ ਨੇ ਭਾਈ ਰਣਜੀਤ ਸਿੰਘ ਤੋਂ ਬਾਅਦ, ਉਹ ਸਿਰਫ ਤੇ ਸਿਰਫ ਅਕਾਲੀ ਦਲ ਦੇ ਗੁਲਾਮ ਦੇ ਤੌਰ ਤੇ ਕੰਮ ਕਰਦੇ ਨੇ, ਉਹਨਾਂ ਦੇ ਲਿਫਾਫੇ ਚੋਂ ਨਿਕਲੇ ਹੋਏ ਕੰਮ ਕਰਦੇ ਰਹੇ ਨੇ, ਔਰ ਉਹਨਾਂ ਨੂੰ ਵੀ ਬਾਅਦ ਚ ਅਕਾਲੀ ਦਲ ਨੇ ਜਲੀਲ ਕਰਕੇ ਕੱਢਿਆ ਗਿਆ। ਉਹ ਕਾਫੀ ਲੰਮੇ ਸਮੇਂ ਬਾਅਦ, ਕਈ ਦਹਾਕਿਆਂ ਤੋਂ ਬਾਅਦ, ਮੰਨ ਕੇ ਚਲੋ ਕਿ ਇੱਕ ਰੁਤਬਾ ਫਿਰ ਵਧਿਆ ਸੀ ਅਕਾਲ ਤਖਤ ਸਾਹਿਬ ਦਾ ਤੇ ਜਥੇਦਾਰਾਂ ਦਾ, ਉਹ ਜਿਹੜਾ 2 ਤਰੀਕ ਨੂੰ ਫੈਸਲਾ, ਪਰ ਉਹ 2 ਤਰੀਕ ਦਾ ਵਾਲਾ ਫੈਸਲਾ ਅਕਾਲੀ ਦਲ ਨੂੰ ਬਹੁਤ ਚੁੱਭਿਆ। ਪਰ ਜਿੱਡੇ ਵੱਡੇ ਇਹਨਾਂ ਗੁਨਾਹ ਕੀਤੇ, ਓਡੀ ਵੱਡੀ ਇਹਨਾਂ ਨੂੰ ਸਜ਼ਾ ਮਿਲੀ। ਪਰ ਇਹ ਹੁਣ ਬਰਦਾਸ਼ਤ ਨਹੀਂ ਕਰ ਰਹੇ ਨੇ ਕਿ ਸਾਨੂੰ ਕੌਣ ਟੰਗਣ ਵਾਲਾ ਸੀ, ਸਾਨੂੰ ਕੌਣ ਸਜ਼ਾ ਦੇਣ ਵਾਲਾ ਸੀ। ਔਰ ਉਹ ਜਿਹੜਾ ਬਦਲਾ ਵਾ ਉਹ ਗਿਆਨੀ ਹਰਪ੍ਰੀਤ ਸਿੰਘ ਲਿਆ। ਅਗਲੀ ਵਾਰੀ ਗਿਆਨੀ ਰਘਬੀਰ ਸਿੰਘ ਦੀ ਵੀ ਆ, ਪਰ ਜੇ ਅੱਜ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਆਵਾਜ਼ ਬੁਲੰਦ ਕਰਤੀ ਤੇ ਬਚੇ ਰਹਿਣਗੇ, ਨਹੀਂ ਤੇ ਅੱਜ ਹਰਪ੍ਰੀਤ ਸਿੰਘ ਨੂੰ ਦੇ ਵਾਰੀ ਅਗਰ ਤੁਸੀਂ ਚੁੱਪ ਕਰ ਗਏ, ਕੱਲ੍ਹ ਨੂੰ ਤੁਹਾਡੀ ਵਾਰੀ ਵੀ ਆਉਣੀ ਹੈ, ਕਿਉਂਕਿ ਜਿਹੜਾ ਅਕਾਲੀ ਦਲ ਨੂੰ ਸਜ਼ਾ ਦਿੱਤੀ ਗਈ ਆ ਉਹਦੇ ਤੇ ਦਸਤਖਤ ਤੁਹਾਡੇ ਵੀ ਆ, ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੁਪਰੀਮ ਆ। ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਉਹ ਛੋਟੇ ਨੇ, ਪਰ ਇਹ ਬਹੁਤ ਵੱਡਾ ਤਖਤ ਆ। ਅਕਾਲ ਤਖਤ ਇੱਕੋ ਹੀ ਆ ਜਿਹੜਾ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਵੱਲੋਂ ਇਹ ਸਥਾਪਿਤ ਕੀਤਾ ਗਿਆ, ਬਾਕੀ ਤਾਂ ਨਹੀਂ ਕੀਤੇ ਗਏ ਨੇ, ਤੇ ਇਸ ਕਰਕੇ ਉਹ ਸੁਪਰੀਮ ਆ। ਉਹਨਾਂ ਨੇ ਹੀ ਅਗਰ ਫੈਸਲਾ ਸਟੈਂਡ ਲੈ ਲਿਆ, ਜਿਹਨੂੰ ਆਪਾਂ ਕਹਿੰਦੇ ਨਾ, ਉਹਨਾਂ ਨੇ ਆਪਣਾ ਸਟੈਂਡ ਸਪਸ਼ਟ ਕਰਤਾ, ਲੇਕਿਨ ਪਤਾ ਨਹੀਂ ਕਿ ਉਹ ਜਿਹੜੀ ਖਬਰ ਚੱਲੀ ਆ ਉਹਦੇ ਪਿੱਛੇ ਕੀ ਆ, ਨਹੀਂ ਤਾਂ ਹੁਣ ਤੱਕ ਆਫੀਸ਼ੀਅਲੀ ਤੌਰ ਤੇ ਉਹਨਾਂ ਦੀ ਸਟੇਟਮੈਂਟ ਆਉਣੀ ਚਾਹੀਦੀ ਸੀ। ਪਰ ਜੇ ਦੱਬੀ ਆਵਾਜ਼ ਦੇ ਵਿੱਚ ਵੀ ਉਹ ਗੱਲ ਕਰ ਗਏ ਨੇ ਤੇ ਉਹ ਚੰਗੀ ਗੱਲ ਹੈ ਕਿ ਸਾਡੇ ਜਿਹੜੇ ਤਖਤ ਨੇ ਉਹਨਾਂ ਦੀ ਜਿਹੜੀ ਮਰਿਆਦਾ ਜਾਂ ਰੁਤਬਾ ਉਹ ਬਹਾਲ ਰਹੂਗਾ। ਲੇਕਿਨ ਅਕਾਲੀ ਦਲ ਨੇ ਆਪਣੇ ਕਫਨ ਦੇ ਵਿੱਚ ਸਿਆਸੀ ਤੌਰ ਤੇ ਇੱਕ ਹੋਰ ਕਿੱਲ ਠੋਕ ਲਿਆ।
ਔਰ ਇਸ ਦੇ ਨਾਲ ਜਿਹੜੀ ਦੂਜੀ ਗੱਲ ਦੀ ਚਰਚਾ ਹੋ ਰਹੀ ਹੈ ਅੰਦਰ ਖਾਤੇ ਕਿ ਜਿਹੜਾ ਇਨ ਬਿਨ ਲਾਗੂ ਹੋਣੇ ਸੀ ਫੈਸਲੇ, ਖਾਸ ਕਰਕੇ ਅਸਤੀਫੇ ਪ੍ਰਵਾਨ ਕਰਨੇ ਆ ਵਰਕਿੰਗ ਕਮੇਟੀ ਨੇ, ਤੇ ਉਸ ਤੋਂ ਬਾਅਦ ਨਵੀਂ ਜਿਹੜੀ ਮੈਂਬਰਸ਼ਿਪ ਦੀ ਮੁਹਿੰਮ ਸ਼ੁਰੂ ਹੋਣੀ ਹੈ, ਉਹ ਦੋਨੇ ਗੱਲਾਂ ਹਾਲੇ ਉਦੋਂ ਤੱਕ ਪੈਂਡਿੰਗ ਰਹਿਣਗੀਆਂ ਜਦੋਂ ਤੱਕ ਅਸਤੀਫੇ ਨਹੀਂ ਪ੍ਰਵਾਨ ਹੁੰਦੇ।
ਹਾਂ, ਉਹ ਤੇ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ 7 ਮੈਂਬਰੀ ਕਮੇਟੀ ਬਣਾਈ ਆ, ਉਹ ਹਲੇ ਉਹਨੇ ਹਜੇ ਤੱਕ ਜਿਹੜਾ ਕੰਮ ਨਹੀਂ ਸ਼ੁਰੂ ਕੀਤਾ ਨਾ, ਉਹ ਅਕਾਲੀ ਦਲ ਨੂੰ ਕੰਮ ਸ਼ੁਰੂ ਕਰਾਉਣਾ ਚਾਹੀਦਾ ਹੈਗਾ। ਪਰ ਉਹਦੇ 'ਚ ਜਿਹੜੀ ਇੱਕ ਮੈਂਬਰ ਸਤਕਾਰ ਕੌਰ, ਉਹਨੂੰ ਵੀ ਅਕਾਲੀ ਦਲ ਦਾ ਇੱਕ ਧੜਾ ਜਿਹੜਾ ਵਾ ਉਹ ਟਾਰਗੇਟ ਕਰ ਰਿਹਾ ਕਿ ਨਰੈਣ ਚੌੜਾ ਜਿਹੜਾ ਵਾ ਉਹ ਉਹਨੂੰ ਪਹਿਲਾਂ ਮਿਲਿਆ ਤੇ ਨਰੈਣ ਚੌੜਾ ਤੇ ਹਰਜਿੰਦਰ ਸਿੰਘ dhami ਸਾਹਿਬ ਹੋਣਾਂ ਨੂੰ ਵੀ ਮਿਲਿਆ ਗਾ, ਉਹ ਉਸ 'ਤੇ ਵੀ ਕਿੰਤੂ ਪਰੰਤੂ ਕੀਤਾ ਜਾ ਰਿਹਾ। ਹੁਣ ਦੂਜੀ ਗੱਲ ਇੱਕ ਉਹ ਆ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ, ਕਿਉਂਕਿ ਉਹ 20 ਦਿਨ ਦਾ ਸਮਾਂ ਦਿੱਤਾ ਹੈ, ਉਹ ਪਹਿਲੀ ਗੱਲ ਤੇ ਦੇਣਾ ਨਹੀਂ ਚਾਹੀਦਾ ਸੀ, ਚਲੋ ਦੇ ਤਾ, ਉਹ 20 ਦਿਨ ਪੂਰੇ ਹੋ ਗਏ ਨੇ। ਉਹ ਹੁਣ ਵਰਕਿੰਗ ਕਮੇਟੀ ਨੂੰ ਉਹ ਕਰਨਾ ਪੈਣਾ ਪਾਸ ਅਸਤੀਫਾ। ਹੁਣ ਇਸੇ ਕਰਕੇ Giani Harpreet ਸਿੰਘ ਹੋਣਾਂ ਨੇ ਕੱਲ੍ਹ ਕਿਹਾ ਕਿ ਜੇ ਜਿਹੜੇ 2 ਤਰੀਕ ਨੂੰ ਜਿਹੜੇ ਫੈਸਲੇ ਲਏ ਗਏ ਨੇ, ਜੇ ਉਸ ਤੇ ਕੁਝ ਚੇਂਜ ਹੋਈ ਤੇ ਮੈਂ ਨਹੀਂ ਉਸ ਮੀਟਿੰਗ 'ਚ ਜਾਵਾਂਗਾ। ਅਕਾਲੀ ਦਲ ਨੇ ਉਸ ਤੋਂ ਪਹਿਲਾਂ ਹੀ ਉਹਨੂੰ ਛੁੱਟੀ ਕਰ ਦਿੱਤੀ ਆ। ਇਹ ਤਾਂ 15 ਦਿਨ ਦੀ ਸਸਪੈਂਸ਼ਨ ਦਾ ਬਹਾਨਾ ਵਾ, ਉਹਨੂੰ ਸਮਝ ਲਓ ਪੱਕੀ ਛੁੱਟੀ ਆ ਵੀ, ਇਸ ਕਰਕੇ ਪੱਕੀ ਛੁੱਟੀ ਕਰ ਦਿੱਤੀ ਹੈਗੀ ਆ। ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਇਹ ਜਿਹੜੇ ਫੈਸਲੇ ਬਦਲਾਏ ਜਾ ਸਕਦੇ। ਦੋ ਮਹੱਤਵਪੂਰਨ ਫੈਸਲੇ ਜਿਹੜੇ ਚਰਚਾ, ਇੱਕ ਤੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਔਰ ਦੂਜਾ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਫਕਰੇ ਕੌਮ। ਇਸੇ ਕਰਕੇ ਹੀ ਆ ਕਿ ਪਹਿਲਾਂ ਹਰਪ੍ਰੀਤ ਸਿੰਘ ਹੋਣਾਂ ਨੂੰ ਕਰ ਦੋ ਤੇ ਫਿਰ ਦੂਜੇ ਦੀ ਵਾਰੀ ਆ ਜੂਗੀ। ਮੈਨੂੰ ਲੱਗਦਾ ਕਿ ਅੱਜ ਹਰਪ੍ਰੀਤ ਸਿੰਘ ਸਾਹਿਬ ਦੀ ਪੱਕੀ ਛੁੱਟੀ ਹੋ ਗਈ ਤੇ ਅਗਲੇ ਦਿਨਾਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਵੀ ਇਸੇ ਤਰ੍ਹਾਂ ਹੀ ਅਹੁਦੇ ਤੋਂ ਹਟਾਇਆ ਜਾਊਗਾ ਜਾਂ ਉਹਨਾਂ ਨੂੰ ਮਜਬੂਰ ਹੀ ਇੰਨਾ ਕਰ ਦਿੱਤਾ ਜਾਊਗਾ, ਉਹ ਆਪ ਹੀ ਇਸ ਅਹੁਦੇ ਤੋਂ ਛੱਡ ਦੇਣ, ਕਹਿਣਗੇ ਕਿ ਛੱਡਣਾ ਚੰਗਾ ਗਾ, ਕਿਉਂਕਿ ਹਰ ਕੋਈ ਬੰਦਾ ਆਪਣੀ ਜਿਹੜੀ ਮਜਬੂਰੀ ਨਹੀਂ ਦਿਖਾ ਸਕਦਾ, ਹਰ ਕੋਈ ਬੰਦਾ ਆਪਣੀ ਜਿਹੜੀ ਜ਼ਮੀਰ ਨਹੀਂ ਮਾਰ ਸਕਦਾ। ਹਰ ਇੱਕ ਬੰਦੇ ਦੇ ਵਿੱਚ ਗੈਰਤ ਹੁੰਦੀ ਆ, ਬੇਗੈਰਤ ਕੋਈ ਵੀ ਨਹੀਂ ਹੁੰਦਾ, ਹਰ ਬੰਦੇ ਦੇ ਵਿੱਚ ਗੈਰਤ ਹੁੰਦੀ ਹੈ, ਪਰ ਇਹ ਹੈ ਕਿ ਜ਼ਮੀਰ ਤੇ ਗੈਰਤ ਬੰਦੇ ਦੇ ਵਿੱਚ ਕਦੋਂ ਜਾਗਦੀ ਉਸ ਬੰਦੇ ਤੇ ਨਿਰਭਰ ਕਰਦਾ ਗਾ। ਇਸ ਕਰਕੇ ਇਹ ਵੱਡਾ ਸਵਾਲ ਆ। ਹੁਣ ਦੇਖਦੇ ਆ ਕਿ ਕੀ ਹੈ। ਹੁਣ ਇਹ ਜਿਹੜਾ ਮਾਮਲਾ ਵਾ ਨਾ, ਉਹ ਕਿਸੇ ਨੇ ਪਾਇਆ ਕਿ ਇਹ 9 ਸਾਲ ਨਿਬੜ ਚੁੱਕੇ ਸੀ ਫੈਸਲਾ, ਕਿਰਦਾਰ ਕੁਸ਼ੀ ਕਰਨ ਵਾਸਤੇ ਮੁੜ ਖੋਲ੍ਹਿਆ ਗਿਆ। ਹੁਣ ਇਹ ਸਾਰਾ ਜਿਹੜਾ ਹੋਣਾ ਕਿ ਪੜਤਾਲ ਪਹਿਲਾਂ ਵੀ ਇਹ ਕਹਿੰਦੇ ਹੋ ਚੁੱਕੀ ਆ, ਪਰ ਇਹ ਜਾਣ ਬੁੱਝ ਕੇ ਇੱਕ ਸੋਚੀ ਸਮਝੀ ਜਿਹੜੀ ਸਾਜ਼ਿਸ਼ ਦੇ ਤਹਿਤ ਇਹ ਮਸਲਾ ਉਠਾਇਆ ਗਿਆ। ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਪਰ ਇਹ ਚਰਚਾ ਕਿ ਜਥੇਦਾਰ ਸਾਹਿਬ ਨੂੰ ਹੀ ਇਹ ਸ਼ਿਕਾਇਤ ਦਿੱਤੀ ਜਾਂਦੀ ਤੇ ਫਿਰ ਇੱਕ ਨਿਰਪੱਖ ਜਾਂਚ ਲਈ ਸ਼੍ਰੋਮਣੀ ਕਮੇਟੀ ਮਤਾ ਪਾਸ ਕਰਕੇ jathedar sri akal takht sahib ਨੂੰ ਅਪੀਲ ਕਰਦੀ। ਇਹ ਮਤਾ ਜੇ ਇੰਨਾ ਹੀ ਕਰਨਾ, ਮਤਾ ਪਾਸ ਕਰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਮਹਿਸੂਸ ਕਰਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੇ ਬੜੇ ਘੋਰ ਇਲਜ਼ਾਮ ਲੱਗੇ ਨੇ ਕਿ ਇਹਦੀ ਜਿਹੜੀ ਨਿਰਪੱਖ ਜਿਹੜੀ ਜਾਂਚ ਕਰਵਾਈ ਜਾਵੇ, ਤੇ ਫਿਰ ਇੱਕ ਜਥੇਦਾਰ ਦੇ ਖਿਲਾਫ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੀ ਰਿਕਮੈਂਡ ਕਰਦੀ, ਉਹ ਆਪੇ ਦੇਖ ਲੈਂਦੇ, ਕਿਉਂਕਿ ਇਸ ਤੋਂ ਪਹਿਲਾਂ ਹੋ ਚੁੱਕਾ ਗਿਆਨੀ ਇਕਬਾਲ ਸਿੰਘ ਦੇ ਵਿਰੁੱਧ ਪੁੱਜੀ ਇੱਕ ਸ਼ਿਕਾਇਤ ਦੀ ਹੋਈ ਸੀ ਕਾਰਵਾਈ, ਜਿਸ ਕਮੇਟੀ ਵਿੱਚ ਸਿੱਖ ਸੰਸਥਾਵਾਂ ਦੇ ਮੁਖੀ ਨੁਮਾਇੰਦੇ ਸ਼ਾਮਲ ਕੀਤੇ ਗਏ ਸੀ। ਤੇ ਇਵੇਂ ਗਿਆਨੀ ਰਣਜੀਤ ਸਿੰਘ ਗੌਹਰ ਦੇ ਮਾਮਲੇ ਦੇ ਵਿੱਚ ਪਟਨਾ ਸਾਹਿਬ ਕਮੇਟੀ ਨੇ ਰਿਟਾਇਰਡ ਸਿੱਖ ਜੱਜ ਦੀ ਅਗਵਾਈ ਹੇਠ ਕਮੇਟੀ ਗਠਿਤ ਕੀਤੀ ਗਈ ਸੀ। ਪਰ ਇਸ ਵਾਰ ਕੋਈ ਕਮੇਟੀ ਨਹੀਂ ਗਠਿਤ, ਆਪਣੀ ਕਮੇਟੀ ਗਠਿਤ ਕੀਤੀ ਗਈ। ਔਰ ਸਭ ਤੋਂ ਵੱਡੀ ਗੱਲ ਆ ਕਿ ਇਸ ਕਮੇਟੀ ਦੇ ਜਿਹੜੇ ਜਿਹੜੇ ਮੈਂਬਰ ਸ਼ਾਮਲ ਕੀਤੇ ਗਏ ਨੇ, raghujeet singh virk। ਹੁਣ raghujeet singh virk ਦੇ ਮਸਲੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਖੁਲਾਸਾ ਹੋਇਆ, ਜਿਹਦੇ 'ਚ ਅੱਜ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਲਿਖਿਆ ਗਿਆ ਔਰ ਇੱਕ ਐਡਵੋਕੇਟ ਨੇ ਸਰਬਜੀਤ ਸਿੰਘ ਵੇਰਕਾ, ਉਹਨਾਂ ਨੇ ਲਿਖਿਆ ਕਿ ਇੱਕ ਮਸਲੇ ਦੇ ਵਿੱਚ ਉਹਨਾਂ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਕੇਸ ਦੇ ਵਿੱਚ ਉਹਨੂੰ ਦੋਸ਼ੀ ਠਹਿਰਾਇਆ ਸੀ raghujeet singh virk ਨੂੰ, ਤੇ ਹੁਣ ਉਸੇ ਕੇਸ ਇੱਕ ਕੇਸ ਵਿੱਚ raghujeet singh virk ਨੂੰ ਕਮੇਟੀ ਦਾ ਉਹ ਜ਼ਿੰਮੇਵਾਰੀ ਦਿੱਤੀ ਗਈ ਹੈ। ਇਹ ਸਭ ਤੋਂ ਵੱਡਾ ਸਵਾਲ ਆ ਗਿਆ ਇਸ ਮਸਲੇ ਦੇ ਵਿੱਚ ਕਿ ਹੋਇਆ ਕੀ ਆ। ਇੱਕ ਕੇਸ ਬੜਾ, ਉਹ ਵੀ raghujeet singh virk ਵਾਲੇ ਕੇਸ ਦੇ ਵਿੱਚ ਵੀ ਬਹੁਤ ਵੱਡਾ ਸੀਰੀਅਸ ਕੇਸ ਸੀ। ਉਸ ਕੇਸ ਦੇ ਵਿੱਚ ਉਹਦੇ ਖਿਲਾਫ ਉਹ ਫੈਸਲਾ ਲਿਆ ਗਿਆ ਸੀ ਹਰਪ੍ਰੀਤ ਸਿੰਘ ਹੋਣਾ ਵੱਲੋਂ। ਹੁਣ ਅੱਜ ਹਰਪ੍ਰੀਤ ਸਿੰਘ ਵੱਲੋਂ ਹੀ ਉਹਦੇ ਖਿਲਾਫ ਸ਼ਿਕਾਇਤ ਕਰਵਾਈ ਗਈ, ਵੀਡੀਓ ਲੀਕ ਕਰਵਾਈ ਗਈ ਹੈਗੀ ਔਰ ਪੁਰਾਣਾ ਕੇਸ ਚੁੱਕਿਆ ਗਿਆ ਤੇ ਜਿਹੜੀ 3 ਮੈਂਬਰੀ ਕਮੇਟੀ ਬਣਾਈ ਗਈ ਉਹ raghujeet singh virk ਹੋਰਾਂ ਨੂੰ ਸ਼ਾਮਲ ਕੀਤਾ ਗਿਆ। ਹੁਣ ਸੰਦੀਪ, ਸਭ ਤੋਂ ਵੱਡਾ ਸਵਾਲ ਹੈ ਕਿ ਅਗਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਇਹਨਾਂ ਨੇ ਦੋਸ਼ੀ ਡਿਕਲੇਅਰ ਕਰ ਦਿੱਤਾ, ਪੁਰਾਣੀ ਸ਼ਿਕਾਇਤ ਆ ਨਾ 2007 ਦੀ ਆ, ਤੇ ਫਿਰ ਅਗਰ ਇਹ ਕੇਸ ਦੇ ਵਿੱਚ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਲੱਗਦਾ ਸੀ ਕਿ ਉਹਨਾਂ ਦੇ ਪਰਿਵਾਰਕ ਝਗੜਾ ਬੜਾ ਸੰਗੀਨ ਆ ਨਾ, ਇਹ ਤਾਂ ਨਹੀਂ ਕਿ ਅੱਜ ਹੀ ਇਹਨਾਂ ਨੂੰ ਯਾਦ ਆਈ ਆ, ਤੇ ਫਿਰ ਉਹਨਾਂ ਨੂੰ 9 ਸਾਲ ਪੁਰਾਣੇ ਕੇਸ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਾਰਜਕਾਰੀ ਕਿਉਂ ਲਾਇਆ ਗਿਆ ਤੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਕਿਉਂ ਜਥੇਦਾਰ ਲਾਇਆ ਗਿਆ? ਮਤਲਬ ਫਿਰ ਸ਼੍ਰੋਮਣੀ ਕਮੇਟੀ ਉਦੋਂ ਦੋਸ਼ੀ ਸੀ ਕਿ ਇੱਕ ਦਾਗੀ ਬੰਦੇ ਨੂੰ ਜਿਹੜੇ ਤੇ ਪਰਿਵਾਰਕ ਬੜੇ ਗੰਭੀਰ ਦੋਸ਼ ਸਨ, ਫਿਰ ਤੁਸੀਂ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਕਿਉਂ ਲਾਇਆ? ਫਿਰ ਨਾਲ ਦੀ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਦੀ ਕਿਉਂ ਜਥੇਦਾਰੀ ਦਿੱਤੀ? ਉਦੋਂ ਅਕਾਲੀ ਦਲ ਦੋਸ਼ੀ ਸੀ ਤੇ ਸ਼੍ਰੋਮਣੀ ਕਮੇਟੀ ਵੀ ਦੋਸ਼ੀ, ਤੇ ਅੱਜ ਤੁਸੀਂ ਆਪਣਾ ਸਿਰਫ ਬਦਲਾ ਲੈਣ ਵਾਸਤੇ ਪੁਰਾਣੀ ਸ਼ਿਕਾਇਤ ਕਰਵਾਈ ਗਈ। ਤੇ ਫਿਰ ਜਿਨ੍ਹਾਂ ਨੇ ਉਸ ਸਮੇਂ ਸ਼੍ਰੋਮਣੀ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਥੇਦਾਰ ਲਾਇਆ, ਉਹ ਵੀ ਪੂਰੀ ਦੀ ਪੂਰੀ ਦੋਸ਼ੀ ਆ। ਦੂਜੀ ਗੱਲ, ਜਿਹੜਾ raghujeet singh virk ਵਾਲਾ ਜਿਹੜਾ ਮਸਲਾ, ਹੁਣ raghujeet singh virk ਵਾਲੇ ਮਸਲੇ ਦੇ ਵਿੱਚ ਕੀ ਆ ਖਬਰ ਆ, ਐਡਵੋਕੇਟ ਜਿਹੜੇ ਸਰਬਜੀਤ ਸਿੰਘ ਵੇਰਕਾ ਕਹਿ ਰਹੇ ਨੇ ਕਿ ਜਿਹੜੀ ਹਰਪ੍ਰੀਤ ਸਿੰਘ ਗਿਆਨੀ ਦੇ ਮਾਮਲੇ 'ਚ ਸਬ ਕਮੇਟੀ ਬਣਾਈ ਗਈ ਆ, ਕਮੇਟੀ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ raghujeet singh virk ਨੂੰ ਸ਼ਾਮਲ ਕੀਤਾ ਗਿਆ। ਹੁਣ ਕਹਿੰਦੇ ਕਿ ਉਸ ਤੋਂ ਕਿਵੇਂ ਇਨਸਾਫ ਦੀ ਉਮੀਦ ਕੀਤੀ ਜਾ ਸਕਦੀ raghujeet singh virk ਤੋਂ? raghujeet singh virk ਉਹੀ ਹਨ ਜਿਨ੍ਹਾਂ ਨੇ ਸਾਲ 2016 ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਅਗਨ ਭੇਟ ਮਾਮਲੇ ਨੂੰ ਖੁਰਦ-ਬੁਰਦ ਕੀਤਾ ਸੀ ਤੇ ਵਿਰਕ ਨੂੰ ਸਾਲ 2019-2020 ਵਿੱਚ ਉਸ ਵੇਲੇ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਕਿਸੇ ਵੀ ਧਾਰਮਿਕ ਸੰਸਥਾ ਦੇ ਵਿੱਚ 1 ਸਾਲ ਤੱਕ ਅਹੁਦਾ ਨਾ ਦੇਣ ਦੀ ਹਦਾਇਤ ਕੀਤੀ ਗਈ ਸੀ। ਤੇ ਅੱਜ ਜਦ ਗਿਆਨੀ ਹਰਪ੍ਰੀਤ ਸਿੰਘ ਤੇ ਕੁਝ ਲੋਕ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਗਾ ਰਹੇ ਨੇ ਤੇ ਉਸ ਲਈ ਪੜਤਾਲ ਲਈ ਇੱਕ ਕਮੇਟੀ ਬਣਾਈ ਗਈ ਤੇ ਕਮੇਟੀ ਦਾ ਮੁਖੀ raghujeet singh virk ਨੂੰ ਬਣਾ ਦਿੱਤਾ ਗਿਆ। ਹੁਣ ਕਹਿ ਸਕਦੇ ਨੇ ਕਿ ਕਿੰਨਾ ਸੰਗੀਨ ਕਿਸਮ ਦੀ ਇੱਕ ਸਾਜ਼ਿਸ਼ ਘੜੀ ਗਈ ਸੀ ਕਿ raghujeet singh virk, ਜਿਹਨੂੰ ਅਕਾਲ ਤਖਤ ਸਾਹਿਬ ਵੱਲੋਂ ਹੀ ਦੋਸ਼ੀ ਡਿਕਲੇਅਰ ਕੀਤਾ ਗਿਆ ਕਿ ਅਗਨ ਭੇਟ ਹੋਈ ਗੁਰੂ ਗ੍ਰੰਥ ਸਾਹਿਬ, ਉਹਦੇ ਖੁਰਦ-ਬੁਰਦ ਦੇ ਇਲਜ਼ਾਮ ਲੱਗੇ ਸੀ, ਤੇ ਉਸ ਸਮੇਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਦੋਸ਼ੀ ਡਿਕਲੇਅਰ ਕੀਤਾ ਕਿ 1 ਸਾਲ ਤੱਕ ਇਹ ਕਿਸੇ ਵੀ ਅਹੁਦੇ ਤੇ ਨਹੀਂ ਬੈਠੇ ਰਹਿਣਗੇ। ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ dhami ਹੋਣਾ ਨੇ ਅਕਾਲੀ ਦਲ ਦੇ ਦਬਾਅ ਹੇਠ ਉਸੇ ਜਾਂਚ ਕਮੇਟੀ ਜਿਹੜੀ ਹਰਪ੍ਰੀਤ ਸਿੰਘ ਹੋਣਾ ਦੇ ਦੋਸ਼ਾਂ ਨੂੰ ਜਾਂਚ ਕਰੀ, ਉਹਦਾ ਮੁਖੀ raghujeet singh virk ਨੂੰ ਲਾ ਦਿੱਤਾ ਗਿਆ।
ਤੇ ਆਪਣੀ ਕਿਰੜ ਵੀ ਕੱਢ ਸਕਦੇ ਆ ਕਿ ਹੁਣ ਮੇਰੇ ਹੇਠ ਥੱਲੇ ਆਏ ਨੇ।
ਸਪਸ਼ਟ ਆ, ਸਪਸ਼ਟ ਆ। ਇਸੇ ਕਰਕੇ ਤੇ ਹਰਪ੍ਰੀਤ ਸਿੰਘ ਹੋਣੀ ਕਹਿ ਰਹੇ ਨਾ ਜੀ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਕੀ ਕੁਝ ਹੋਣਾ, ਫੈਸਲਾ ਲਿਖਿਆ ਹੋਇਆ, ਸ਼੍ਰੋਮਣੀ ਕਮੇਟੀ ਨੇ ਫੈਸਲਾ ਲਿਖਿਆ ਹੋਇਆ, 3 ਮੈਂਬਰੀ ਕਮੇਟੀ ਦੇ ਦਸਤਖਤ ਕਰਾਉਣੇ ਤੇ ਸੁਣਾਉਣੇ ਨੇ, ਜਾਂ ਇਹ ਰਿਪੋਰਟ ਪੈਂਡਿੰਗ ਰਹੂਗੀ। ਮੇਨ ਮਕਸਦ ਕੀ ਸੀ ਕਿ ਹਰਪ੍ਰੀਤ ਸਿੰਘ ਨੂੰ ਛੇਕਣਾ, ਕੁਰਸੀ ਖੋਹਣੀ, ਜਥੇਦਾਰ ਖੋਹਣੀ, ਉਹ ਮਕਸਦ ਸੀ। ਉਹ ਮਕਸਦ ਅੱਜ ਦੀ ਤਰੀਕ ਤੇ ਅਕਾਲੀ ਦਲ ਵਾਲੇ ਖੁਸ਼ ਹੋ ਜਾਣਗੇ, ਪਰ ਆਉਣ ਵਾਲਾ ਸਮਾਂ ਜਿਹੜਾ ਅਕਾਲੀ ਦਲ ਵਾਸਤੇ ਅੱਜ ਵੀ ਨਹੀਂ ਚੰਗਾ, ਕਿਉਂਕਿ ਪੰਥਕ ਕਦਰਾਂ ਕੀਮਤਾਂ ਨੂੰ ਤੁਸੀਂ ਖੂਹ ਖਾਤੇ ਸੁੱਟੀਆਂ ਸੀ, ਤੁਸੀਂ ਪੰਥਕ ਕਦਰਾਂ ਕੀਮਤਾਂ ਰਹਿਤ ਮਰਿਆਦਾ ਨੂੰ ਭੰਗ ਕੀਤਾ ਤੇ ਹੁਣ ਉਲਟਾ ਸਜ਼ਾ ਭੁਗਤ ਕੇ ਤੁਸੀਂ ਇੱਕ ਹੋਰ ਜੁਰਮ ਕੀਤਾ ਹੈਗਾ। ਇਹ ਜ਼ਿੰਮੇਵਾਰੀ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਸੀ, ਉਹ ਉਹਨਾਂ ਨੂੰ ਕਮੇਟੀ ਸਿਫਾਰਿਸ਼ ਕਰ ਦਿੰਦੀ ਕਿ ਜੀ ਸਿੰਘ ਸਾਹਿਬਾਨ ਦੇਖਣਗੇ ਕਿਹੜੀ ਕਮੇਟੀ ਬਣੇ। ਤੇ ਜੇ ਤੁਸੀਂ ਕਮੇਟੀ ਬਣਾਉਣੀ ਸੀ, ਉਹ ਨਿਰਪੱਖ ਹੋਣੀ ਚਾਹੀਦੀ ਸੀ। ਉਹਦੇ 'ਚ raghujeet singh virk ਨਹੀਂ ਹੋਣੇ ਚਾਹੀਦੇ ਸੀ, ਉਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਨੋਡਲ ਏਜੰਸੀ ਦੇ ਤੌਰ ਤੇ ਕੰਮ ਕਰਦੀ, ਅਕਾਲ ਤਖਤ ਦੀ ਨਿਗਰਾਨੀ ਹੇਠ ਇੱਕ ਕਮੇਟੀ ਬਣਦੀ ਜਿਹਦੇ 'ਚ ਸਿੱਖ ਸੰਸਥਾਵਾਂ ਦੇ ਮੁਖੀ ਹੁੰਦੇ, ਕੋਈ ਰਿਟਾਇਰਡ ਸਿੱਖ ਅਫਸਰ ਜਾਂ ਸਿੱਖ ਜੱਜ ਹੁੰਦੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਜਨਰਲ ਸਕੱਤਰ ਆ ਉਹ ਸਿਰਫ ਤੇ ਸਿਰਫ ਪੱਤਰ ਵਿਹਾਰ ਵਾਸਤੇ ਹੀ ਨੋਡਲ ਆਫੀਸਰ ਦੇ ਤੌਰ ਤੇ ਕੰਮ ਕਰਦੇ, ਫਿਰ ਜਿਹੜੀ ਨਿਰਪੱਖ ਜਿਹੜੀ ਆ ਕਮੇਟੀ ਮੰਨੀ ਜਾਣੀ ਸੀ।